ਬਲਦੇਵ ਸਿੰਘ ਬਲਦੇਵ ਸਿੰਘ ਜੀ ਜਿਹਦੀ ਡੈਥ ਹੋਇਆ ਮੁੰਡੇ ਦੀ ਕੀ ਲੱਗਦਾ ਸਰ ਭਤੀਜਾ ਜੀ ਮੇਰਾ ਕੀ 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 ਘਟਨਾ ਵਾਪਰੀ ਕੀ ਨਾਂ ਸੀ ਮੁੰਡੇ ਦਾ ਤੇ ਕੀ ਜਗਮੋਹਨ ਸਿੰਘ ਨਾਂ ਸੀ ਉਹਦਾ ਕੀ ਹੋਇਆ ਕੀ ਹੋਇਆ ਬਸ ਇੱਥੋਂ 3 ਵਜੇ ਪਾਣੀ ਨੂੰ ਗਿਆ ਤੇ ਉਹ ਗਲੀ ਟੱਪਦਾ ਸੀ ਉੱਥੇ ਕਿਸੇ ਨੇ ਕੋਈ ਵਾਰਦਾਤ ਕਰਤੀ ਵਾਰਦਾਤ ਕਰਕੇ ਦੇ ਉੱਥੇ ਲ ਜਾ ਸਕਿਆ ਮੋਟਰ ਤੇ ਵੀ ਇਹਨੂੰ ਕਰੰਟ ਲੱਗ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਤਾਂ ਜਦੋਂ ਇਹ ਉਥੇ ਡਿਊਟੀ ਕਰਦਾ ਸੀਗਾ ਦਾਣਾ ਮੰਡੀ ਦੇ ਵਿੱਚ ਉਥੇ ਲਾਈਟਾਂ ਬੰਦ ਕਰ ਜਾਣਾ ਸੀ ਉਹਨਾਂ ਨੇ ਫੋਨ ਲਾਇਆ ਉਹਨੇ ਨਹੀਂ ਚੱਕਿਆ ਇਹਨਾਂ ਨੇ ਫਿਰ ਬੇਟੀ ਨੇ ਜਾ ਕੇ ਦੇਖਿਆ ਉਹਦੀ ਨੇ ਫਿਰ ਜਾ ਉਹਨੇ ਸਾਰਾ ਸਾਰਿਆਂ ਨੂੰ ਦੱਸਿਆ ਤੇ ਰਵਾਇਆ ਫਿਰ ਲੈ ਕੇ ਗਏ ਰਾਜਨ ਸਿੰਘ ਲਈ ਉਹ ਕਹਿੰਦੇ ਜੀ ਇਹਦੀ ਡੈਥ ਹੋਈ ਕਿੰਨੇ ਬੱਚੇ ਬੱਚੇ 3 ਸ਼ੱਕ ਕਿਸੇ ਤੇ ਸ਼ੱਕ ਹੈਗਾ ਜੀ ਇਹਦੇ ਬੱਚੇ ਜਿਹੜੇ ਇੱਕ ਵਾਰ ਵੀ ਗਏ ਇੱਕ ਬੇਟੀ ਵਾਰ ਗਈ ਵੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਸਾਹਿਬ ਮਿਲਣਾ ਚਾਹੀਦਾ ਜਿਨੇ ਕਾਰਵਾਈ ਕੀਤੀ ਉਥੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਇਹ ਅੱਜ ਸਵੇਰੇ ਤਲਾ ਮਿਲੀ ਸੀ ਇੱਕ ਵਿਅਕਤੀ ਜਿਹੜਾ ਮਰਤੇ ਹਾਲਤ ਚ ਖੇਤਾਂ ਵਿੱਚ ਮਿਲਿਆ ਜਿਹੜਾ ਮਰਤੇਕ ਵਿਅਕਤੀ ਹੈ ਦਾ ਨਾਮ ਜਗਮੋਣ ਸਿੰਘ ਹੈ ਪਿੰਡ ਸੰਧਵਾ ਦਾ ਰਹਿਣ ਵਾਲਾ ਇਹਨਾਂ ਦਾ ਖੇਤਾਂ ਚ ਘਰ ਹੈ ਤੇ ਸਵੇਰੇ ਇਹਦੇ ਰਾਤ 2 ਵਜੇ ਇਹ ਪਾਣੀ ਲਾਉਣ ਗਿਆ ਘਰੋਂ ਤੇ ਸਵੇਰੇ ਜਦੋਂ ਘਰਦਿਆਂ ਨੇ ਦੇਖਿਆ ਤੇ ਇਹ ਖੇਤਾਂ ਵਿੱਚ ਮਰਤੇ ਹਾਲਤ ਚ ਪਿਆ ਸੀ ਇਹਦੇ ਸਿਰ ਚ ਇੱਕ ਸੱਟ ਹੈ ਉਹਦੀ ਪੜਤਾਲ ਕੀਤੀ ਜਾ ਰਹੀ ਹੈ ਉਹਦੇ ਤੇ ਉਦੇ ਭਰਾ ਦੇ ਬਿਆਨ ਤੇ ਪਰਚਾ ਦਰਜ ਕਰਕੇ ਜਿਹੜਾ ਅਗਲੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਤੇ ਉਮੀਦ ਹੈ ਵੀ ਅਸੀਂ ਅੱਜ ਇੱਕ ਸੁਣ ਟ੍ਰੇਸ ਕਰਕੇ ਛੇਤੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ